ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਵਿਗਿਆਨ ਦੀ, ਖਾਸ ਕਰਕੇ ਅੱਠਵੀਂ ਜਮਾਤ ਦੇ ਦੂਜੇ ਪਾਠ ਸੂਖਮਜੀਵ ਦੋਸਤ ਅਤੇ ਦੁਸ਼ਮਣ ਬਾਰੇ।
ਹਾਂਜੀ।
ਨੋਟਸ ਨੇ ਪੀਡੀਐਫ ਵਿੱਚ।
ਅੱਛਾ।
ਤੇ ਇਹਨਾਂ ਨੋਟਸ ਵਿੱਚ ਨਾ ਮਤਲਬ ਪੂਰਾ ਅਭਿਆਸ ਕਵਰ ਕੀਤਾ ਗਿਆ ਹੈ, ਜਿਵੇਂ ਖਾਲੀ ਥਾਵਾਂ, ਸਹੀ ਗਲਤ, ਮਿਲਾਨ ਕਰੋ, ਐਮਸੀਕਿਊ ਵੀ ਹੈਗੇ ਆ ਤੇ ਫਿਰ ਛੋਟੇ ਵੱਡੇ ਸਵਾਲ ਜਵਾਬ ਵੀ।
ਹਾਂ, ਮਤਲਬ ਪੂਰਾ ਪੈਕੇਜ ਹੈ ਵਿਦਿਆਰਥੀਆਂ ਲਈ।
ਹਾਂਜੀ ਬਿਲਕੁਲ। ਤਾਂ ਆਪਣਾ ਮਕਸਦ ਹੈ ਅੱਜ ਇਹਨਾਂ ਨੋਟਸ ਨੂੰ ਚੰਗੀ ਤਰ੍ਹਾਂ ਫਰੋਲਣਾ, ਇੱਕ ਇੱਕ ਚੀਜ਼ ਨੂੰ ਸਮਝਣਾ। ਚਲੋ ਫਿਰ ਸ਼ੁਰੂ ਕਰਦੇ ਹਾਂ।
ਜ਼ਰੂਰ। ਤੇ ਦੇਖੋ, ਇਹ ਵਿਸ਼ਾ ਹੈ ਵੀ ਬੜਾ ਕਮਾਲ ਦਾ। ਸੂਖਮਜੀਵ ਯਾਨੀ ਕਿ ਮਾਈਕਰੋ ਆਰਗੈਨਿਜ਼ਮਸ ਹਰ ਥਾਂ ਨੇ ਸਾਡੇ ਆਲੇ ਦੁਆਲੇ, ਪਰ ਦਿਖਦੇ ਨਹੀਂ।
ਹਾਂ, ਇਹੀ ਤਾਂ ਗੱਲ ਹੈ।
ਤੇ ਇਹਨਾਂ ਚੋਂ ਕੁਝ ਤਾਂ ਆਪਣੇ ਲਈ ਬਹੁਤ ਚੰਗੇ ਨੇ, ਦੋਸਤਾਂ ਵਾਂਗ, ਤੇ ਕੁਝ ਉਹ ਨੁਕਸਾਨ ਕਰਦੇ ਨੇ, ਦੁਸ਼ਮਣਾਂ ਵਾਂਗ। ਇਹ ਅਭਿਆਸ ਸਮਝਣ 'ਚ ਮਦਦ ਕਰੇਗਾ ਕਿ ਕੌਣ ਦੋਸਤ, ਕੌਣ ਦੁਸ਼ਮਣ।
ਤਾਂ ਸਭ ਤੋਂ ਪਹਿਲਾਂ ਉਹੀ ਗੱਲ ਕਿ ਇਹਨਾਂ ਨੂੰ ਦੇਖਿਆ ਕਿਵੇਂ ਜਾਵੇ। ਪਹਿਲੀ ਖਾਲੀ ਥਾਂ ਹੀ ਇਹੀ ਪੁੱਛਦੀ ਹੈ ਨੋਟਸ 'ਚ, ਸੂਖਮ ਜੀਵਾਂ ਨੂੰ ਦੀ ਸਹਾਇਤਾ ਨਾਲ ਦੇਖਿਆ ਜਾ ਸਕਦਾ ਹੈ। ਕੀ ਆਊਗਾ ਜੀ ਇੱਥੇ?
ਇਹਦਾ ਜਵਾਬ ਹੈ ਸੂਖਮਦਰਸ਼ੀ ਯੰਤਰ ਯਾਨੀ ਮਾਈਕਰੋਸਕੋਪ। ਇਹ ਇੰਨੇ ਨਿੱਕੇ ਹੁੰਦੇ ਨੇ, ਮਤਲਬ ਬਹੁਤ ਹੀ ਜ਼ਿਆਦਾ ਛੋਟੇ ਕਿ ਸਾਡੀ ਅੱਖ ਫੜ ਨਹੀਂ ਸਕਦੀ।
ਅੱਛਾ, ਇਸੇ ਕਰਕੇ ਫਿਰ ਉਹ ਸਹੀ ਗਲਤ ਵਾਲਾ ਸਵਾਲ ਹੈ, ਨੰਗੀ ਅੱਖ ਨਾਲ ਸਾਰੇ ਜੀਵ ਵੇਖੇ ਜਾ ਸਕਦੇ ਹਨ। ਇਹ ਤਾਂ ਫਿਰ ਗਲਤ ਹੋ ਗਿਆ।
ਹਾਂਜੀ, ਬਿਲਕੁਲ ਗਲਤ। ਐਫ, ਸਾਰੇ ਨਹੀਂ ਦੇਖ ਸਕਦੇ। ਸੂਖਮ ਜੀਵਾਂ ਲਈ ਤਾਂ ਖਾਸ ਯੰਤਰ ਮਾਈਕਰੋਸਕੋਪ ਚਾਹੀਦਾ ਹੀ ਚਾਹੀਦਾ।
ਤੇ ਇਹ ਹੁੰਦੇ ਕਿੰਨੀ ਤਰ੍ਹਾਂ ਦੇ ਨੇ? ਇੱਕ ਨਿੱਕਾ ਸਵਾਲ ਹੈਗਾ ਨੋਟਸ 'ਚ, ਸੂਖਮ ਜੀਵਾਂ ਦੇ ਸਮੂਹਾਂ, ਗਰੁੱਪਾਂ ਦੇ ਨਾਂ ਲਿਖੋ।
ਹਾਂ, ਇਹ ਮਹੱਤਵਪੂਰਨ ਹੈ। ਵਿਗਿਆਨੀਆਂ ਨੇ ਨਾ ਇਹਨਾਂ ਨੂੰ ਮੁੱਖ ਤੌਰ ਤੇ ਪੰਜ ਵੱਡੇ ਗਰੁੱਪਾਂ 'ਚ ਵੰਡਿਆ। ਪਹਿਲਾ ਜੀਵਾਣੂ ਯਾਨੀ ਬੈਕਟੀਰੀਆ, ਫਿਰ ਉੱਲਿਆਂ ਜਿਵੇਂ ਫੰਗਸ, ਤੀਜਾ ਪ੍ਰੋਟੋਜ਼ੋਆ, ਚੌਥਾ ਕਾਈਆਂ ਜਿਹਨੂੰ ਐਲਗੀ ਕਹਿੰਦੇ ਆ, ਤੇ ਪੰਜਵਾਂ ਉਹ ਵਿਸ਼ਾਣੂ ਯਾਨੀ ਵਾਇਰਸ।
ਹਾਂਜੀ। ਅੱਛਾ, ਪੰਜ ਗਰੁੱਪ। ਤੇ ਇਹਨਾਂ ਨੂੰ ਮਤਲਬ ਸਭ ਤੋਂ ਪਹਿਲਾਂ ਲੱਭਿਆ ਕਿਹਨੇ ਸੀ? ਇੱਕ ਸਹੀ ਗਲਤ ਹੋਰ ਹੈ, ਐਂਟਨ ਵੈਨ ਲਿਊਵਨਹੌਕ ਪਹਿਲਾ ਵਿਅਕਤੀ ਸੀ ਜਿਸ ਨੇ ਇੱਕ ਸੈਲੀ ਸੂਖਸ਼ਮ ਜੀਵਾਂ ਦੀ ਵਿਆਖਿਆ ਕੀਤੀ। ਇਹ ਸਹੀ ਹੈ?
ਬਿਲਕੁਲ ਸਹੀ। ਐਂਟਨ ਵੈਨ ਲਿਊਵਨਹੌਕ, ਇਹ ਸਤਰ੍ਹਵੀਂ ਸਦੀ 'ਚ ਹੋਏ ਨੇ, ਹਾਲੈਂਡ ਦੇ। ਉਹਨਾਂ ਨੇ ਨਾ ਆਪਣੇ ਬਣਾਏ ਮਾਈਕਰੋਸਕੋਪ ਨਾਲ ਪਾਣੀ 'ਚ, ਦੰਦਾਂ ਦੀ ਮੈਲ 'ਚ, ਹਰ ਥਾਂ ਇਹ ਨਿੱਕੇ ਨਿੱਕੇ ਜੀਵ ਦੇਖੇ।
ਕਮਾਲ ਹੈ।
ਹਾਂ।
ਉਹਨਾਂ ਨੂੰ ਸੂਖਮ ਜੀਵ ਵਿਗਿਆਨ ਦਾ ਪਿਤਾਮਾ ਵੀ ਕਹਿੰਦੇ ਆ। ਉਹਨਾਂ ਤੋਂ ਪਹਿਲਾਂ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਐਡੀ ਨਿੱਕੀ ਦੁਨੀਆ ਵੀ ਹੈਗੀ ਹੈ।
ਚਲੋ ਹੁਣ ਇਹਨਾਂ ਦੇ ਦੋਸਤ ਵਾਲੇ ਪਾਸੇ ਆਉਂਦੇ ਹਾਂ। ਨੋਟਸ ਵਿੱਚ ਕਈ ਥਾਂ ਜ਼ਿਕਰ ਹੈ। ਇੱਕ ਹੋਰ ਖਾਲੀ ਥਾਂ, ਉਹ ਜੀਵਾਣੂ ਹੈ ਜੋ ਦਹੀਂ ਬਣਾਉਣ ਵਿੱਚ ਮਦਦ ਕਰਦਾ ਹੈ। ਇਹ ਤਾਂ ਕਾਫੀ ਆਮ ਪਤਾ ਹੁੰਦਾ।
ਹਾਂ, ਇਹ ਤਾਂ ਬਹੁਤ ਮਸ਼ਹੂਰ ਹੈ, ਲੈਕਟੋਬੈਸਿਲਸ। ਇਹ ਬੈਕਟੀਰੀਆ ਦੁੱਧ 'ਚ ਜਿਹੜੀ ਸ਼ੱਕਰ ਹੁੰਦੀ ਹੈ, ਲੈਕਟੋਜ਼, ਉਹਨੂੰ ਲੈਕਟਿਕ ਐਸਿਡ 'ਚ ਬਦਲ ਦਿੰਦਾ।
ਅੱਛਾ।
ਤੇ ਉਸ ਐਸਿਡ ਨਾਲ ਦੁੱਧ ਜੰਮ ਜਾਂਦਾ, ਗਾੜ੍ਹਾ ਹੋ ਕੇ ਦਹੀਂ ਬਣ ਜਾਂਦਾ, ਤੇ ਇਹ ਆਪਣੇ ਪੇਟ ਲਈ ਵੀ ਚੰਗਾ ਮੰਨਿਆ ਜਾਂਦਾ।
ਹਾਂਜੀ, ਤੇ ਜਿਹੜਾ ਵੱਡਾ ਸਵਾਲ ਸੀ ਨਾ ਨੋਟਸ 'ਚ ਨੰਬਰ ਸੱਤ, ਉਹਦੇ ਵਿੱਚ ਭੋਜਨ ਉਦਯੋਗ ਬਾਰੇ ਹੋਰ ਵੀ ਦੱਸਿਆ।
ਹਾਂ, ਦਹੀਂ ਤੋਂ ਇਲਾਵਾ ਹੋਰ ਵੀ ਬੈਕਟੀਰੀਆ ਤੇ ਉੱਲੀਆਂ ਹੈਗੇ ਨੇ ਜਿਹੜੇ ਪਨੀਰ ਵਗੈਰਾ ਬਣਾਉਣ 'ਚ ਕੰਮ ਆਉਂਦੇ, ਤੇ ਖਮੀਰ ਯਾਨੀ ਯੀਸਟ, ਉਹ ਵੀ ਇੱਕ ਕਿਸਮ ਦੀ ਉੱਲੀ ਹੈ, ਉਹ ਤਾਂ ਬਹੁਤ ਕੰਮ ਦੀ ਚੀਜ਼ ਹੈ।
ਉਹ ਕਿਵੇਂ?
ਉਹ ਦੇਖੋ, ਸ਼ੱਕਰ ਨੂੰ ਨਾ ਐਲਕੋਹਲ 'ਚ ਬਦਲ ਦਿੰਦੀ ਹੈ, ਫਰਮੈਂਟੇਸ਼ਨ ਕਹਿੰਦੇ ਆ ਇਹਨੂੰ। ਸਾਰੀ ਸ਼ਰਾਬ ਇੰਡਸਟਰੀ ਐਸੇ ਤੇ ਚੱਲਦੀ ਹੈ। ਤੇ ਉਹੀ ਖਮੀਰ ਜਦੋਂ ਆਪਾਂ ਆਟੇ 'ਚ ਪਾਉਂਦੇ ਆ ਤਾਂ ਉਹ ਕਾਰਬਨ ਡਾਈਆਕਸਾਈਡ ਗੈਸ ਕੱਢਦੀ ਹੈ।
ਅੱਛਾ, ਤਾਂ ਕਰਕੇ ਬ੍ਰੈਡ ਫੁੱਲ ਜਾਂਦੀ ਹੈ।
ਹਾਂਜੀ, ਬ੍ਰੈਡ, ਕੇਕ, ਕੁਲਚੇ, ਇਹ ਸਭ ਉਸੇ ਗੈਸ ਕਰਕੇ ਫੁੱਲਦੇ ਨੇ, ਨਰਮ ਬਣਦੇ ਨੇ। ਬੇਕਰੀ ਦਾ ਸਾਰਾ ਕੰਮ ਐਸੇ ਤੇ ਹੈ।
ਵਾਹ, ਭੋਜਨ ਤੋਂ ਅੱਗੇ ਦਵਾਈਆਂ 'ਚ ਵੀ ਇਹਨਾਂ ਦਾ ਕੰਮ ਹੈ। ਇੱਕ ਸਹੀ ਗਲਤ ਸੀ, ਪੈਨਿਸਿਲਿਨ ਪੈਨੀਸਿਲੀਅਮ ਨੋਟੇਟਮ ਤੋਂ ਤਿਆਰ ਕੀਤੀ ਜਾਂਦੀ ਹੈ। ਇਹ ਸਹੀ ਦੱਸਿਆ ਗਿਆ?
ਬਿਲਕੁਲ ਸਹੀ ਟੀ। ਪੈਨਿਸਿਲਿਨ ਤਾਂ ਸਮਝੋ ਇੱਕ ਕ੍ਰਾਂਤੀ ਸੀ ਦਵਾਈਆਂ 'ਚ। ਅਲੈਗਜ਼ੈਂਡਰ ਫਲੇਮਿੰਗ ਨੇ ਲੱਭੀ ਸੀ, ਉਹ ਵੀ ਐਕਸੀਡੈਂਟਲੀ। ਉਹਨਾਂ ਦੇਖਿਆ ਕਿ ਇੱਕ ਉੱਲੀ ਪੈਨੀਸਿਲੀਅਮ ਨੋਟੇਟਮ ਉਹ ਬੈਕਟੀਰੀਆ ਨੂੰ ਮਾਰ ਰਹੀ ਸੀ।
ਅੱਛਾ।
ਹਾਂ, ਤੇ ਇਹ ਬਣ ਗਈ ਦੁਨੀਆ ਦੀ ਪਹਿਲੀ ਐਂਟੀਬਾਇਓਟਿਕ। ਕਿੰਨੀਆਂ ਜਾਨਾਂ ਬਚਾਈਆਂ ਇਹਨੇ। ਉਹ ਵੱਡੇ ਸਵਾਲ ਨੰਬਰ ਸੱਤ 'ਚ ਵੀ ਇਹਦਾ ਜ਼ਿਕਰ ਹੈ, ਨਾਲੇ ਪ੍ਰੋਬਾਇਓਟਿਕਸ ਦਾ ਵੀ, ਜਿਹੜੇ ਚੰਗੇ ਬੈਕਟੀਰੀਆ ਹੁੰਦੇ ਨੇ ਆਪਣੇ ਪੇਟ ਲਈ।
ਪਰ ਫਿਰ ਇੱਕ ਹੋਰ ਸਹੀ ਗਲਤ ਥੋੜਾ ਉਲਝਾਉਂਦਾ। ਸੂਖਮ ਜੀਵ ਜੋ ਪੌਦਿਆਂ ਅਤੇ ਜੰਤੂਆਂ ਲਈ ਲਾਭਕਾਰੀ ਹੁੰਦੇ ਹਨ, ਉਹਨਾਂ ਨੂੰ ਰੋਗਜਨਕ ਕਹਿੰਦੇ ਹਨ। ਇਹ ਗਲਤ ਹੈ, ਐਫ ਹੈ।
ਹਾਂ, ਇਹ ਬਹੁਤ ਜ਼ਰੂਰੀ ਫਰਕ ਹੈ। ਰੋਗਜਨਕ ਮਤਲਬ ਪੈਥੋਜੈਨਿਕ, ਯਾਨੀ ਰੋਗ ਪੈਦਾ ਕਰਨ ਵਾਲਾ। ਉਹ ਤਾਂ ਦੁਸ਼ਮਣ ਹੋਇਆ ਨਾ। ਜਿਹੜੇ ਲਾਭਕਾਰੀ ਨੇ ਉਹ ਤਾਂ ਦੋਸਤ ਨੇ, ਉਹ ਰੋਗਜਨਕ ਨਹੀਂ ਹੋ ਸਕਦੇ।
ਠੀਕ। ਹੁਣ ਵਾਤਾਵਰਣ ਵਾਲੇ ਪਾਸੇ ਦੇਖੀਏ। ਵੱਡੇ ਸਵਾਲ 'ਚ ਦੋ ਹੋਰ ਪੁਆਇੰਟ ਸੀਗੇ, ਮਲ ਪ੍ਰਵਾਹ ਵਿਸਰਜਨ ਯਾਨੀ ਸੀਵੇਜ ਡਿਸਪੋਜ਼ਲ ਤੇ ਪਦਾਰਥਾਂ ਦਾ ਮੁੜ ਚੱਕਰਣ, ਨਿਊਟ੍ਰੀਐਂਟ ਸਾਈਕਲਿੰਗ। ਇਹਨਾਂ 'ਚ ਕੀ ਰੋਲ ਆ?
ਇਹਨਾਂ 'ਚ ਤਾਂ ਬਹੁਤ ਹੀ ਵੱਡਾ ਰੋਲ ਆ। ਦੇਖੋ, ਜਿਹੜਾ ਸੀਵਰੇਜ ਦਾ ਗੰਦਾ ਪਾਣੀ ਹੁੰਦਾ ਹੈ, ਉਹਨੂੰ ਸਾਫ਼ ਕਰਨ ਲਈ ਬਹੁਤ ਸਾਰੇ ਬੈਕਟੀਰੀਆ ਕੰਮ ਕਰਦੇ ਨੇ। ਉਹ ਗੰਦਗੀ ਨੂੰ ਤੋੜ ਦਿੰਦੇ ਨੇ। ਜੈਵਿਕ ਉਪਚਾਰ ਕਹਿੰਦੇ ਆ।
ਹਾਂਜੀ।
ਜਦੋਂ ਕੋਈ ਜਾਨਵਰ ਜਾਂ ਪੌਦਾ ਮਰ ਜਾਂਦਾ ਤਾਂ ਇਹੀ ਸੂਖਮਜੀਵ, ਜਿਨ੍ਹਾਂ ਨੂੰ ਆਪਾਂ ਡੀਕੰਪੋਜ਼ਰਸ ਕਹਿੰਦੇ ਆ, ਉਹ ਉਸ ਨੂੰ ਗਾਲ ਸੜਾ ਕੇ ਵਾਪਸ ਮਿੱਟੀ 'ਚ ਰਲਾ ਦਿੰਦੇ।
ਅੱਛਾ, ਖਾਦ ਵਾਂਗੂ ਬਣ ਜਾਂਦਾ।
ਹਾਂ, ਇੱਕ ਤਰ੍ਹਾਂ ਨਾਲ। ਉਸ ਨਾਲ ਕਾਰਬਨ, ਨਾਈਟ੍ਰੋਜਨ, ਫਾਸਫੋਰਸ ਜਿਹੜੇ ਜ਼ਰੂਰੀ ਤੱਤ ਨੇ, ਉਹ ਵਾਪਸ ਮਿੱਟੀ 'ਚ ਆ ਜਾਂਦੇ ਤਾਂ ਕਿ ਨਵੇਂ ਪੌਦੇ ਉਹਨਾਂ ਨੂੰ ਵਰਤ ਸਕਣ।
ਇਹ ਚੱਕਰ ਨਾ ਚੱਲੇ ਤਾਂ ਜ਼ਿੰਦਗੀ ਰੁਕ ਜਾਵੇ ਧਰਤੀ ਤੇ।
ਸਹੀ ਗੱਲ ਹੈ। ਤੇ ਦੋ ਹੋਰ ਚੀਜ਼ਾਂ ਸੀ ਵੱਡੇ ਸਵਾਲ 'ਚ, ਰੇਸ਼ਿਆਂ ਦਾ ਗਲਣਾ ਤੇ ਚਮੜਾ ਰੰਗਣਾ।
ਹਾਂ, ਜਿਵੇਂ ਸਣ ਦਾ ਪੌਦਾ ਹੁੰਦਾ, ਉਸ ਤੋਂ ਲਿਨਨ ਦਾ ਕੱਪੜਾ ਬਣਦਾ। ਉਹਦੇ ਲਈ ਪਹਿਲਾਂ ਤਣੇ ਨੂੰ ਪਾਣੀ 'ਚ ਗਾਲਣਾ ਪੈਂਦਾ ਤਾਂ ਕਿ ਰੇਸ਼ੇ ਨਿਕਲਣ। ਉਹ ਗਾਲਣ ਦਾ ਕੰਮ ਵੀ ਬੈਕਟੀਰੀਆ ਕਰਦੇ ਨੇ।
ਅੱਛਾ।
ਤੇ ਪੁਰਾਣੇ ਜ਼ਮਾਨੇ 'ਚ ਚਮੜੇ ਨੂੰ ਨਰਮ ਕਰਨ ਲਈ, ਉਹਨੂੰ ਤਿਆਰ ਕਰਨ ਲਈ ਵੀ ਬੈਕਟੀਰੀਆ ਦੀ ਵਰਤੋਂ ਹੁੰਦੀ ਸੀ। ਤਾਂ ਕਹਿਣ ਦਾ ਮਤਲਬ ਫਾਇਦੇ ਬਹੁਤ ਨੇ ਇਹਨਾਂ ਦੇ।
ਇਹ ਤਾਂ ਹੋ ਗਏ ਸਾਰੇ ਦੋਸਤ ਵਾਲੇ ਕੰਮ, ਪਰ ਹੁਣ ਦੁਸ਼ਮਣ ਵਾਲੇ ਪਾਸੇ ਵੀ ਝਾਤ ਮਾਰੀਏ। ਸਭ ਤੋਂ ਪਹਿਲਾਂ ਤਾਂ ਖਾਣਾ ਖਰਾਬ ਕਰ ਦਿੰਦੇ ਨੇ। ਇੱਕ ਖਾਲੀ ਥਾਂ ਸੀ, ਵਰਗੀਆਂ ਉੱਲੀਆਂ ਭੋਜਨ ਵਿੱਚ ਵਿਸ਼ੈਲਾਪਣ ਪੈਦਾ ਕਰਦੀਆਂ ਹਨ।
ਤੇ ਜਵਾਬ ਸੀ ਐਸਪਰਜਿਲਸ। ਇਹ ਤੇ ਇਹਦੇ ਵਰਗੀਆਂ ਹੋਰ ਕਈ ਉੱਲੀਆਂ ਤੇ ਕੁਝ ਬੈਕਟੀਰੀਆ ਵੀ, ਜਿਵੇਂ ਨਿੱਕੇ ਸਵਾਲ ਨੰਬਰ ਦੋ 'ਚ ਕਲੋਸਟ੍ਰੀਡੀਅਮ ਦਾ ਨਾਂ ਹੈ। ਇਹ ਖਾਣੇ ਤੇ ਉੱਗ ਕੇ ਨਾ ਜ਼ਹਿਰੀਲੇ ਪਦਾਰਥ ਛੱਡਦੇ ਨੇ।
ਹਾਂਜੀ।
ਉਸੇ ਨੂੰ ਭੋਜਨ ਦਾ ਵਿਸ਼ੈਲਾਪਣ ਜਾਂ ਫੂਡ ਪੋਇਜ਼ਨਿੰਗ ਕਹਿੰਦੇ ਨੇ। ਬੰਦਾ ਬਹੁਤ ਬਿਮਾਰ ਹੋ ਸਕਦਾ ਇਸ ਨਾਲ।
ਤੇ ਇਹ ਸਿਰਫ ਸਾਡੇ ਖਾਣੇ ਤੇ ਹੀ ਨਹੀਂ, ਫਸਲਾਂ ਨੂੰ ਵੀ ਪੈਂਦੇ ਹੋਣਗੇ। ਇੱਕ ਛੋਟਾ ਸਵਾਲ ਸੀ ਨੰਬਰ ਤਿੰਨ, ਪੌਦਿਆਂ ਵਿੱਚ ਉੱਲੀਆਂ ਨਾਲ ਹੋਣ ਵਾਲੇ ਤਿੰਨ ਰੋਗ।
ਹਾਂਜੀ, ਬਿਲਕੁਲ। ਫਸਲਾਂ ਦੇ ਤਾਂ ਵੱਡੇ ਦੁਸ਼ਮਣ ਨੇ ਇਹ। ਨੋਟਸ 'ਚ ਉਦਾਹਰਨਾਂ ਨੇ, ਗੰਨੇ ਦੀ ਸੀਵੀ, ਜਿਹਨੂੰ ਰੈੱਡ ਰੌਟ ਕਹਿੰਦੇ ਆ, ਕਣਕ ਦੀ ਕਾਂਗਿਆਰੀ ਸਮਟ ਤੇ ਕਣਕ ਜਾਂ ਚੌਲਾਂ ਦੀ ਕੁੰਗੀ ਰਸਟ। ਇਹ ਬਿਮਾਰੀਆਂ ਫਸਲ ਤਬਾਹ ਕਰ ਦਿੰਦੀਆਂ ਨੇ।
ਅੱਛਾ, ਤੇ ਪਸ਼ੂਆਂ ਨੂੰ ਵੀ ਹੁੰਦੀਆਂ ਬਿਮਾਰੀਆਂ ਇਹਨਾਂ ਤੋਂ? ਨਿੱਕਾ ਸਵਾਲ ਨੰਬਰ ਚਾਰ ਪੁੱਛਦਾ, ਪਸ਼ੂਆਂ ਵਿੱਚ ਜੀਵਾਣੂਆਂ ਨਾਲ ਹੋਣ ਵਾਲੇ ਦੋ ਰੋਗ।
ਹਾਂ, ਉਹਦੇ 'ਚ ਦੋ ਬੜੀਆਂ ਖਤਰਨਾਕ ਬਿਮਾਰੀਆਂ ਦਸੀਆਂ। ਐਂਥਰੈਕਸ, ਇਹ ਤਾਂ ਪਸ਼ੂਆਂ ਤੋਂ ਇਨਸਾਨਾਂ 'ਚ ਵੀ ਆ ਸਕਦੀ ਹੈ, ਤੇ ਦੂਜੀ ਤਪਦਿਕ ਯਾਨੀ ਟੀਬੀ, ਇਹ ਪਸ਼ੂਆਂ ਨੂੰ ਕਮਜ਼ੋਰ ਕਰ ਦਿੰਦੀ ਹੈ।
ਹੁਣ ਆਈਏ ਇਨਸਾਨਾਂ ਦੀਆਂ ਬਿਮਾਰੀਆਂ ਤੇ। ਐਮਸੀਕਿਊ ਦਾ ਪਹਿਲਾ ਸਵਾਲ ਸੀ, ਕਿਹੜੀ ਬਿਮਾਰੀ ਜੀਵਾਣੂ ਯਾਨੀ ਬੈਕਟੀਰੀਆ ਕਰਕੇ ਨਹੀਂ ਹੁੰਦੀ? ਆਪਸ਼ਨ ਸੀ ਟਾਈਫਾਈਡ, ਟੈਟਨਸ, ਹੈਜ਼ਾ, ਮਲੇਰੀਆ। ਤੇ ਜਵਾਬ ਸੀ ਮਲੇਰੀਆ।
ਹਾਂ, ਇਹ ਫਰਕ ਬਹੁਤ ਜ਼ਰੂਰੀ ਹੈ ਸਮਝਣਾ। ਟਾਈਫਾਈਡ, ਟੈਟਨਸ, ਹੈਜ਼ਾ ਇਹ ਸਾਰੇ ਹੁੰਦੇ ਨੇ ਬੈਕਟੀਰੀਆ ਕਰਕੇ, ਪਰ ਮਲੇਰੀਆ ਉਹ ਹੁੰਦਾ ਪ੍ਰੋਟੋਜ਼ੋਆ ਕਰਕੇ, ਤੇ ਫੈਲਾਉਂਦਾ ਕੌਣ ਹੈ? ਮੱਛਰ।
ਠੀਕ ਹੈ, ਤਾਂ ਸਾਰੇ ਸੂਖਮਜੀਵ ਇੱਕੋ ਜਿਹੇ ਨਹੀਂ।
ਬਿਲਕੁਲ ਨਹੀਂ, ਤੇ ਸਾਰੀਆਂ ਬਿਮਾਰੀਆਂ ਦਾ ਕਾਰਨ ਵੀ ਸਿਰਫ ਬੈਕਟੀਰੀਆ ਨਹੀਂ।
ਇੱਕ ਹੋਰ ਚੀਜ਼ ਜਿਹੜੀ ਕਨਫਿਊਜ਼ ਕਰਦੀ ਹੈ, ਵਿਸ਼ਾਣੂ ਯਾਨੀ ਵਾਇਰਸ। ਇੱਕ ਐਮਸੀਕਿਊ ਪੁੱਛਦਾ, ਕਿਸ ਨੂੰ ਸਾਫ਼-ਸਾਫ਼ ਸਜੀਵ ਜਾਂ ਨਿਰਜੀਵ ਨਹੀਂ ਕਹਿ ਸਕਦੇ? ਜਵਾਬ ਵਿਸ਼ਾਣੂ। ਤੇ ਛੋਟਾ ਸਵਾਲ ਨੰਬਰ ਪੰਜ ਵੀ ਇਹੀ ਪੁੱਛਦਾ ਕਿ ਇਹ ਕੀ ਹੁੰਦੇ ਨੇ ਤੇ ਕਿਹੜੀਆਂ ਬਿਮਾਰੀਆਂ ਕਰਦੇ ਨੇ।
ਵਿਸ਼ਾਣੂ ਦੇਖੋ ਬੜੀ ਅਜੀਬ ਸ਼ੈ ਨੇ। ਜਦੋਂ ਇਹ ਕਿਸੇ ਜੀਵਿਤ ਸੈੱਲ ਤੋਂ ਬਾਹਰ ਹੁੰਦੇ ਨੇ ਨਾ, ਤਾਂ ਬਿਲਕੁਲ ਬੇਜਾਨ ਕਣਾਂ ਵਰਗੇ, ਕੋਈ ਹਰਕਤ ਨਹੀਂ ਦੇ ਨੇ, ਜੋ ਕਿ ਜੀਵਿਤ ਹੋਣ ਦਾ ਲੱਛਣ ਹੈ।
ਅੱਛਾ। ਤਾਂ ਹੀ ਇਹਨਾਂ ਨੂੰ ਵਿਚਕਾਰਲਾ ਕਿਹਾ ਜਾਂਦਾ ਹੈ।
ਹਾਂ, ਸਜੀਵ ਤੇ ਨਿਰਜੀਵ ਦੇ ਵਿਚਕਾਰਲੀ ਕੜੀ। ਤੇ ਬਿਮਾਰੀਆਂ ਤਾਂ ਬਹੁਤ ਫੈਲਾਉਂਦੇ ਨੇ।
ਜਿਵੇਂ ਏਡਜ਼, ਕੋਵਿਡ ਉੱਨੀ ਤਾਂ ਸਭ ਨੂੰ ਪਤਾ ਹੀ ਹੈ, ਪੋਲੀਓ, ਆਮ ਜ਼ੁਕਾਮ, ਇਨਫਲੂਐਂਜ਼ਾ, ਇਹ ਸਭ ਵਾਇਰਸ ਕਰਕੇ ਹੁੰਦੇ ਨੇ।
ਅੱਛਾ, ਇੱਕ ਐਮਸੀਕਿਊ ਹੋਰ ਸੀ, ਕਿਹੜਾ ਸੂਖਮਜੀਵ ਆਪਣਾ ਭੋਜਨ ਆਪ ਬਣਾ ਸਕਦਾ ਹੈ? ਆਪਸ਼ਨ ਸੀ ਕਾਈ, ਬ੍ਰੈਡ ਮੋਲਡ, ਡਾਇਟਮਸ, ਅਮੀਬਾ। ਜਵਾਬ ਸੀ ਕਾਈ ਜਾਂ ਡਾਇਟਮਸ।
ਹਾਂਜੀ, ਕਾਈ, ਐਲਗੇ ਤੇ ਡਾਇਟਮਸ, ਇਹ ਵੀ ਇੱਕ ਤਰ੍ਹਾਂ ਦੀ ਕਾਈ ਹੀ ਹੁੰਦੀ ਹੈ। ਇਹਨਾਂ ਵਿੱਚ ਨਾ ਹਰਾ ਪਦਾਰਥ ਹੁੰਦਾ, ਕਲੋਰੋਫਿਲ।
ਉਹ ਜਿਵੇਂ ਪੌਦਿਆਂ 'ਚ?
ਬਿਲਕੁਲ, ਇਸੇ ਕਰਕੇ ਉਹ ਸੋਚੋ ਤੇ ਉੱਤਰ ਦਿਓ ਵਾਲੇ ਹਿੱਸੇ 'ਚ ਪੁੱਛਿਆ ਨਾ ਕਿ ਕਾਈ ਦਾ ਹਰਾ ਰੰਗ ਕਿਉਂ ਹੁੰਦਾ ਹੈ, ਉਹ ਕਲੋਰੋਫਿਲ ਕਰਕੇ। ਔਰ ਇਸੇ ਕਲੋਰੋਫਿਲ ਨਾਲ ਇਹ ਸੂਰਜ ਦੀ ਰੋਸ਼ਨੀ ਵਰਤ ਕੇ ਆਪਣਾ ਖਾਣਾ ਆਪ ਬਣਾ ਲੈਂਦੇ ਨੇ, ਜਿਵੇਂ ਪੌਦੇ ਬਣਾਉਂਦੇ।
ਤੇ ਬਾਕੀ ਦੇ, ਬ੍ਰੈਡ ਮੋਲਡ ਜਾਂ ਅਮੀਬਾ?
ਨਹੀਂ, ਬ੍ਰੈਡ ਮੋਲਡ ਤਾਂ ਉੱਲੀ ਆ, ਉਹ ਦੂਜਿਆਂ ਤੋਂ ਖਾਣਾ ਲੈਂਦੀ ਆ, ਤੇ ਅਮੀਬਾ ਪ੍ਰੋਟੋਜ਼ੋਆ ਆ, ਉਹ ਵੀ ਆਪਣਾ ਖਾਣਾ ਆਪ ਨਹੀਂ ਬਣਾ ਸਕਦਾ।
ਠੀਕ ਹੈ। ਹੁਣ ਜੇ ਇਹ ਬਿਮਾਰੀਆਂ ਫੈਲਾਉਂਦੇ ਨੇ ਤਾਂ ਬਚਾਅ ਦਾ ਇੱਕ ਤਰੀਕਾ ਹੈ ਟੀਕਾਕਰਨ। ਇੱਕ ਐਮਸੀਕਿਊ ਸੀ, ਕਿਹੜੀ ਬਿਮਾਰੀ ਟੀਕੇ ਨਾਲ ਰੁਕਦੀ ਹੈ? ਜਵਾਬ ਸੀ ਪੋਲੀਓ। ਤੇ ਛੋਟਾ ਸਵਾਲ ਨੰਬਰ ਛੇ ਪੁੱਛਦਾ ਹੈ, ਟੀਕਾਕਰਨ ਕੀ ਹੁੰਦਾ ਹੈ ਤੇ ਤਿੰਨ ਬਿਮਾਰੀਆਂ ਦੱਸੋ ਜੋ ਰੋਕੀਆਂ ਜਾ ਸਕਣ।
ਟੀਕਾਕਰਨ ਯਾਨੀ ਵੈਕਸੀਨੇਸ਼ਨ, ਇਹ ਤਾਂ ਬਹੁਤ ਵੱਡੀ ਖੋਜ ਆ। ਇਹਦੇ 'ਚ ਕੀ ਕਰਦੇ ਨੇ, ਜਿਹੜਾ ਬਿਮਾਰੀ ਵਾਲਾ ਜੀਵਾਣੂ ਜਾਂ ਵਾਇਰਸ ਹੁੰਦਾ ਨਾ, ਉਹਦਾ ਕਮਜ਼ੋਰ ਜਾਂ ਮਰਿਆ ਹੋਇਆ ਰੂਪ ਜਾਂ ਉਹਦਾ ਕੋਈ ਟੁਕੜਾ ਸਰੀਰ 'ਚ ਭੇਜਦੇ ਨੇ।
ਟੀਕੇ ਰਾਹੀਂ?
ਹਾਂਜੀ, ਟੀਕੇ ਰਾਹੀਂ। ਉਸ ਨਾਲ ਆਪਣਾ ਸਰੀਰ ਦਾ ਜਿਹੜਾ ਬਚਾਅ ਸਿਸਟਮ ਆ, ਇਮਿਊਨ ਸਿਸਟਮ, ਉਸ ਰੋਗਾਣੂ ਨੂੰ ਪਹਿਚਾਣ ਲੈਂਦਾ ਤੇ ਉਹਦੇ ਖਿਲਾਫ ਫੌਜ ਤਿਆਰ ਕਰ ਲੈਂਦਾ ਹੈ, ਜਿਹਨੂੰ ਐਂਟੀਬਾਡੀਜ਼ ਕਹਿੰਦੇ ਆ।
ਅੱਛਾ, ਮਤਲਬ ਪਹਿਲੀ ਤਿਆਰੀ ਕਰ ਲੈਂਦਾ ਹੈ।
ਹਾਂ, ਫਿਰ ਜਦੋਂ ਕਦੇ ਅਸਲੀ ਤਕੜਾ ਰੋਗਾਣੂ ਹਮਲਾ ਕਰਦਾ ਤਾਂ ਸਰੀਰ ਉਹਨੂੰ ਫਟਾਫਟ ਖਤਮ ਕਰ ਦਿੰਦਾ। ਨੋਟਸ ਮੁਤਾਬਿਕ ਪੋਲੀਓ, ਟੈਟਨਸ ਤੇ ਹਲਕਾ ਰੇਬੀਜ਼, ਇਹਨਾਂ ਨੂੰ ਟੀਕਿਆਂ ਨਾਲ ਰੋਕਿਆ ਜਾ ਸਕਦਾ। ਬਹੁਤ ਸਾਰੀਆਂ ਹੋਰ ਵੀ ਨੇ।
ਸਹੀ ਗੱਲ ਹੈ। ਹੁਣ ਦੂਜਾ ਵੱਡਾ ਮਸਲਾ ਸੀ ਭੋਜਨ ਨੂੰ ਬਚਾਉਣ ਦਾ, ਯਾਨੀ ਭੋਜਨ ਦੀ ਸੰਭਾਲ, ਫੂਡ ਪ੍ਰੀਜ਼ਰਵੇਸ਼ਨ। ਵੱਡਾ ਸਵਾਲ ਨੰਬਰ ਅੱਠ ਇਹਦੇ ਤਰੀਕੇ ਪੁੱਛਦਾ ਤੇ ਇੱਕ ਖਾਲੀ ਥਾਂ ਵੀ ਸੀ ਪਾਸਚਰੀਕਰਨ ਬਾਰੇ। ਪਾਸਚਰੀਕਰਨ ਦੌਰਾਨ ਦੁੱਧ ਨੂੰ ਡਿਗਰੀ ਸੈਲਸੀਅਸ ਤੱਕ ਗਰਮ ਕਰਕੇ ਅਚਾਨਕ ਠੰਡਾ ਕਰਕੇ ਸਟੋਰ ਕੀਤਾ ਜਾਂਦਾ ਹੈ। ਜਵਾਬ ਸੀ ਸੱਤਰ ਡਿਗਰੀ ਸੈਲਸੀਅਸ ਤੋਂ ਸੌ ਡਿਗਰੀ ਸੈਲਸੀਅਸ।
ਹਾਂ, ਭੋਜਨ ਸੁਰੱਖਿਅਣ ਦਾ ਮਤਲਬ ਹੀ ਇਹੀ ਆ ਕਿ ਖਾਣੇ ਨੂੰ ਐ ਸਾਂਭਣਾ ਕਿ ਉਹਦੇ ਪੋਸ਼ਕ ਤੱਤ ਵੀ ਰਹਿਣ ਤੇ ਉਹ ਖਰਾਬ ਵੀ ਨਾ ਹੋਵੇ, ਮਤਲਬ ਸੂਖਮ ਜੀਵ ਉਹਦੇ ਤੇ ਹਮਲਾ ਨਾ ਕਰ ਸਕਣ। ਇਹਦੇ ਕਈ ਤਰੀਕੇ ਨੇ ਜਿਹੜੇ ਸੂਖਮ ਜੀਵਾਂ ਦੀਆਂ ਲੋੜਾਂ, ਜਿਵੇਂ ਪਾਣੀ, ਗਰਮੀ, ਹਵਾ, ਉਹਨਾਂ ਨੂੰ ਰੋਕਦੇ ਨੇ।
ਕਿਹੜੇ-ਕਿਹੜੇ ਤਰੀਕੇ ਨੇ ਜੀ ਇਹ?
ਦੇਖੋ, ਨੋਟਸ 'ਚ ਕਾਫੀ ਦੱਸੇ ਨੇ। ਪਹਿਲਾਂ ਤਾਂ ਸੁਕਾਉਣਾ, ਡਰਾਇੰਗ, ਜਿਵੇਂ ਆਪਾਂ ਕਣਕ, ਦਾਲਾਂ ਸੁਕਾ ਕੇ ਰੱਖਦੇ ਹਾਂ, ਪਾਣੀ ਘਟ ਜਾਂਦਾ ਤਾਂ ਸੂਖਮ ਜੀਵ ਵੱਧਦੇ ਨਹੀਂ।
ਹਾਂਜੀ।
ਦੂਜਾ, ਖੰਡ ਤੇ ਲੂਣ ਨਾਲ ਸੰਭਾਲ। ਇਹ ਦੋਵੇਂ ਚੀਜ਼ਾਂ ਨਾ ਪਾਣੀ ਸੋਖ ਲੈਂਦੀਆਂ, ਸੂਖਮ ਜੀਵਾਂ ਦੇ ਸੈੱਲਾਂ 'ਚੋਂ ਵੀ ਪਾਣੀ ਖਿੱਚ ਲੈਂਦੀਆਂ, ਜਿਵੇਂ ਮੁਰੱਬੇ, ਜੈਮ ਖੰਡ ਨਾਲ ਜਾਂ ਮਾਸ, ਮੱਛੀ, ਅਚਾਰ ਲੂਣ ਨਾਲ ਸਾਂਭਦੇ ਆਂ।
ਅੱਛਾ।
ਤੀਜਾ, ਸਿਰਕੇ ਨਾਲ ਸੰਭਾਲ। ਸਿਰਕਾ ਤੇਜ਼ਾਬੀ ਹੁੰਦਾ, ਉਹ ਮਾਹੌਲ ਸੂਖਮ ਜੀਵਾਂ ਨੂੰ ਪਸੰਦ ਨਹੀਂ ਆਉਂਦਾ, ਅਚਾਰਾਂ 'ਚ ਪਾਉਂਦੇ ਆ।
ਹਾਂਜੀ।
ਚੌਥਾ, ਗਰਮ ਤੇ ਠੰਡਾ ਉਪਚਾਰ।
ਗਰਮ ਕਰਨਾ, ਜਿਵੇਂ ਉਬਾਲ ਲੈਣਾ ਜਾਂ ਪਾਸ਼ਚਰੀਕਰਨ, ਇਹ ਸੂਖਮ ਜੀਵਾਂ ਨੂੰ ਮਾਰ ਦਿੰਦਾ। ਪਾਸ਼ਚਰੀਕਰਨ 'ਚ ਤੇਜ਼ੀ ਨਾਲ ਗਰਮ ਕਰਕੇ, ਜਿਵੇਂ ਦੁੱਧ ਨੂੰ ਸੱਤਰ ਬਹੱਤਰ ਡਿਗਰੀ ਸੈਂਟੀਗ੍ਰੇਡ ਤੇ ਥੋੜਾ ਚਿਰ, ਫਿਰ ਇੱਕਦਮ ਠੰਡਾ ਕਰ ਦਿੰਦੇ।
ਇਹ ਲੂਈ ਪਾਸਚਰ ਨੇ ਲੱਭਿਆ ਸੀ ਸ਼ਾਇਦ।
ਹਾਂਜੀ, ਉਹਨਾਂ ਦੇ ਨਾਂ ਤੇ ਹੀ ਹੈ। ਤੇ ਠੰਡਾ ਕਰਨਾ, ਜਿਵੇਂ ਫ੍ਰਿਜ 'ਚ ਰੱਖਣਾ, ਉਹ ਵਾਧੇ ਨੂੰ ਹੌਲੀ ਕਰ ਦਿੰਦਾ।
ਹਾਂ। ਪੰਜਵਾਂ ਕੀ ਸੀ?
ਹਵਾ ਰਹਿਤ ਪੈਕਿੰਗ, ਵੈਕਿਊਮ ਪੈਕਿੰਗ। ਪੈਕੇਟ 'ਚੋਂ ਹਵਾ ਕੱਢ ਦੇਣਾ। ਜਿਨ੍ਹਾਂ ਸੂਖਮ ਜੀਵਾਂ ਨੂੰ ਆਕਸੀਜਨ ਚਾਹੀਦੀ ਹੈ, ਉਹ ਵਾਧੇ ਨਹੀਂ ਸਕਦੇ, ਜਿਵੇਂ ਸੁੱਕੇ ਮੇਵੇ, ਚਿਪਸ ਵਗੈਰਾ।
ਠੀਕ।
ਤੇ ਛੇਵਾਂ, ਠੰਡਾ ਜਮਾਉਣਾ, ਫਰੀਜ਼ਿੰਗ, ਯਾਨੀ ਫਰੀਜ਼ਰ 'ਚ ਰੱਖਣਾ। ਬਹੁਤ ਘੱਟ ਤਾਪਮਾਨ ਤੇ ਪਾਣੀ ਬਰਫ਼ ਬਣ ਜਾਂਦਾ ਹੈ ਤੇ ਸੂਖਮ ਜੀਵ ਜਾਂ ਤਾਂ ਮਰ ਜਾਂਦੇ ਨੇ ਜਾਂ ਬਿਲਕੁਲ ਕੰਮ ਕਰਨਾ ਬੰਦ ਕਰ ਦਿੰਦੇ ਨੇ।
ਤਾਂ ਇਹ ਸਾਰੇ ਤਰੀਕੇ ਵਰਤ ਕੇ ਆਪਾਂ ਖਾਣਾ ਬਚਾ ਸਕਦੇ ਹਾਂ।
ਅੱਛਾ, ਨੋਟਸ ਵਿੱਚ ਇੱਕ ਮਿਲਾਨ ਕਰੋ, ਮੈਚਿੰਗ ਦਾ ਵੀ ਜ਼ਿਕਰ ਸੀ, ਪਰ ਉਹਦੇ ਜੋੜੇ ਨਹੀਂ ਦਿੱਤੇ ਹੋਏ ਸੀ। ਹਾਂ, ਸਿਰਫ ਜ਼ਿਕਰ ਸੀ। ਪਰ ਮਿਲਾਨ ਕਰਨ ਵਾਲੇ ਸਵਾਲ ਵੀ ਚੰਗੇ ਹੁੰਦੇ ਨੇ। ਉਹਨਾਂ ਨਾਲ ਨਾ ਚੀਜ਼ਾਂ ਯਾਦ ਰੱਖਣੀਆਂ ਸੌਖੀਆਂ ਹੋ ਜਾਂਦੀਆਂ, ਜਿਵੇਂ ਇੱਕ ਪਾਸੇ ਬਿਮਾਰੀ, ਦੂਜੇ ਪਾਸੇ ਉਹਦਾ ਕਾਰਨ, ਉਹਨਾਂ ਨੂੰ ਮਿਲਾਉਣਾ।
ਹਾਂ, ਕਨੈਕਸ਼ਨ ਬਣ ਜਾਂਦਾ। ਇਸੇ ਤਰ੍ਹਾਂ ਇੱਕ ਹੋਰ ਚੀਜ਼ ਸੀ ਨੋਟਸ 'ਚ ਕਿ ਜੀਵਾਣੂਆਂ ਦੇ ਚਿੱਤਰ ਬਣਾਓ।
ਹਾਂ, ਡਾਇਗਰਾਮ ਬਣਾਉਣ ਨਾਲ ਵੀ ਕਨਸੈਪਟ ਕਲੀਅਰ ਹੁੰਦਾ। ਜੀਵਾਣੂ ਕਈ ਸ਼ਕਲਾਂ ਦੇ ਹੁੰਦੇ ਨੇ, ਕੋਈ ਗੋਲ, ਕੋਈ ਡੰਡੇ ਵਰਗਾ, ਕੋਈ ਕੌਮੇ ਵਰਗਾ, ਕੋਈ ਸਪਰਿੰਗ ਵਰਗਾ। ਜਦੋਂ ਬੱਚੇ ਆਪ ਬਣਾਉਂਦੇ ਨੇ ਤਾਂ ਉਹਨਾਂ ਨੂੰ ਯਾਦ ਰਹਿੰਦਾ।
ਸਹੀ ਹੈ। ਅਖੀਰ 'ਚ ਨਾ ਨੋਟਸ 'ਚ ਕੁਝ ਸੋਚੋ ਅਤੇ ਉੱਤਰ ਦਿਓ ਵਾਲੇ ਸਵਾਲ ਵੀ ਨੇ, ਜਿਵੇਂ ਪਹਿਲਾ, ਬ੍ਰੈਡ ਮੋਲਡ ਦਾ ਵਿਗਿਆਨਿਕ ਨਾਂ ਕੀ ਹੈ?
ਇਹਦਾ ਜਵਾਬ ਹੈ ਰਾਈਜ਼ੋਪਸ। ਇਹ ਉਹੀ ਆਮ ਉੱਲੀ ਆ ਜਿਹੜੀ ਬ੍ਰੈਡ ਤੇ ਲੱਗਦੀ ਦੇਖੀਦੀ ਹੈ।
ਤੇ ਦੂਜਾ ਸਵਾਲ, ਕਿਸ ਮੌਸਮ ਵਿੱਚ ਚੀਜ਼ਾਂ ਨੂੰ ਉੱਲੀ ਜ਼ਿਆਦਾ ਲੱਗਦੀ ਹੈ?
ਇਹਦਾ ਜਵਾਬ ਹੈ ਵੱਧ ਨਮੀ ਵਾਲੇ ਗਰਮੀ ਦੇ ਮੌਸਮ 'ਚ, ਜਿਵੇਂ ਬਰਸਾਤਾਂ, ਕਿਉਂਕਿ ਉੱਲੀ ਨੂੰ ਨਾ ਨਮੀ ਤੇ ਥੋੜੀ ਗਰਮਾਇਸ਼ ਚਾਹੀਦੀ ਹੁੰਦੀ ਹੈ ਵਧਣ ਲਈ।
ਤਾਂ ਹੀ ਬਰਸਾਤ 'ਚ ਚੀਜ਼ਾਂ ਜਲਦੀ ਖਰਾਬ ਹੁੰਦੀਆਂ। ਤੀਜਾ ਸਵਾਲ ਸੀ, ਕਾਈ ਦਾ ਹਰਾ ਰੰਗ ਕਿਉਂ ਹੁੰਦਾ? ਇਹ ਤਾਂ ਆਪਾਂ ਗੱਲ ਕਰ ਲਈ ਸੀ।
ਹਾਂਜੀ, ਕਲੋਰੋਫਿਲ ਕਰਕੇ।
ਤੇ ਆਖਰੀ ਸਵਾਲ ਸੀ, ਸਪਾਇਰੋਗਾਇਰਾ ਕਿੱਥੇ ਮਿਲਦਾ ਹੈ?
ਸਪਾਇਰੋਗਾਇਰਾ ਇੱਕ ਹਰੀ ਕਾਈ ਆ। ਇਹ ਆਮ ਤੌਰ ਤੇ ਸਾਫ਼ ਖੜੇ ਪਾਣੀ 'ਚ ਮਿਲਦੀ ਆ, ਜਿਵੇਂ ਝੀਲਾਂ, ਤਲਾਬਾਂ 'ਚ।
ਤਾਂ ਦੇਖਿਆ ਜਾਵੇ, ਇਹਨਾਂ ਨੋਟਸ ਤੇ ਅਭਿਆਸ ਰਾਹੀਂ ਅਸੀਂ ਸੂਖਮ ਜੀਵਾਂ ਦੀ ਪੂਰੀ ਦੁਨੀਆ ਦੀ ਸੈਰ ਕਰ ਲਈ। ਉਹ ਕੀ ਨੇ, ਕਿਵੇਂ ਦਿਖੀਦੇ ਨੇ, ਕੀ ਫਾਇਦੇ ਨੇ, ਕੀ ਨੁਕਸਾਨ ਨੇ ਤੇ ਉਹਨਾਂ ਨਾਲ ਨਜਿੱਠਣਾ ਕਿਵੇਂ ਹੈ।
ਬਿਲਕੁਲ। ਇਹ ਸਾਰੀ ਗੱਲਬਾਤ ਤੋਂ ਇਹੀ ਪਤਾ ਲੱਗਦਾ ਹੈ ਕਿ ਇਹ ਜਿਹੜੇ ਨਿੱਕੇ ਨਿੱਕੇ ਅਣਦਿੱਖੇ ਜੀਵ ਨੇ ਨਾ, ਇਹ ਸਾਡੀ ਜ਼ਿੰਦਗੀ ਤੇ ਕਿੰਨਾ ਗਹਿਰਾ ਅਸਰ ਪਾਉਂਦੇ ਨੇ। ਇਹਨਾਂ ਨੂੰ ਸਮਝਣਾ ਸਿਰਫ ਪੜ੍ਹਾਈ ਦਾ ਹਿੱਸਾ ਨਹੀਂ, ਇਹ ਰੋਜ਼ਾਨਾ ਜ਼ਿੰਦਗੀ ਲਈ ਵੀ ਬਹੁਤ ਜ਼ਰੂਰੀ ਆ, ਸਿਹਤ ਲਈ, ਭੋਜਨ ਲਈ, ਵਾਤਾਵਰਣ ਲਈ।
ਸਹੀ ਕਿਹਾ। ਤੇ ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਜੇ ਇਹ ਨਿੱਕੇ ਜਿਹੇ ਜੀਵ, ਜਿਹੜੇ ਸਾਨੂੰ ਦਿਖਦੇ ਵੀ ਨਹੀਂ, ਸਾਡੀ ਦੁਨੀਆ ਨੂੰ ਇੰਨਾ ਬਦਲ ਸਕਦੇ ਨੇ, ਇੰਨਾ ਪ੍ਰਭਾਵ ਪਾ ਸਕਦੇ ਨੇ, ਤਾਂ ਹੋਰ ਪਤਾ ਨਹੀਂ ਕਿੰਨੀਆਂ ਕੁ ਅਦਿੱਖ ਚੀਜ਼ਾਂ ਜਾਂ ਤਾਕਤਾਂ ਸਾਡੇ ਆਲੇ-ਦੁਆਲੇ ਕੰਮ ਕਰ ਰਹੀਆਂ ਹੋਣਗੀਆਂ, ਜਿਨ੍ਹਾਂ ਬਾਰੇ ਸਾਨੂੰ ਹਾਲੇ ਪਤਾ ਹੀ ਨਹੀਂ।
ਹਾਂ, ਇਹ ਸੋਚਣ ਵਾਲੀ ਗੱਲ ਆ। ਵਿਗਿਆਨ ਹਮੇਸ਼ਾ ਨਵੀਆਂ ਖੋਜਾਂ ਕਰਦਾ ਰਹਿੰਦਾ।
ਬਿਲਕੁਲ। ਤਾਂ ਅੱਜ ਦੀ ਇਸ ਜਾਣਕਾਰੀ ਭਰਪੂਰ ਗੱਲਬਾਤ ਲਈ ਬਹੁਤ-ਬਹੁਤ ਧੰਨਵਾਦ।